ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਹੁਸ਼ਿਆਰਪੁਰ ਜ਼ਿਲ੍ਹਾ ਤੇ ਪਿੰਡ ਚੱਗਰਾ ਮੇਨ ਰੋਡ ਤੇ ਉੱਪਰ ਆ ਜੀ। ਉਸ ਤੋਂ ਪਹਿਲਾਂ ਇੱਕ ਬੋਰਡ ਆਉਂਦਾ ਜੀ, ਗੁਰਦੁਆਰਾ ਹਰੀਆਂ ਬੇਲਾ ਪਾਤਸ਼ਾਹੀ ਦਸ ਸੱਤਵੀਂ। ਠੀਕ ਹੈ ਜੀ, ਇਤਿਹਾਸਿਕ ਗੁਰਦੁਆਰਾ ਸਾਹਿਬ ਆ ਤੇ ਕਾਫੀ ਜਿਹੜਾ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸਿਕ ਆ ਗੁਰਦੁਆਰਾ ਸਾਹਿਬ, ਬਹੁਤ ਵਧੀਆ ਜਿਹੜਾ ਆ ਬਣਿਆ ਹੋਇਆ ਤੇ ਲੋਕ ਕਾਫੀ ਸੰਗਤ ਜਿਹੜੀ ਇੱਥੇ ਦਰਸ਼ਨ ਕਰਨ ਲਈ ਆਉਂਦੇ ਨੇ। ਲਓ ਜੀ, ਪਿੰਡ ਚੱਗਰਾ, ਚੱਗਰਾ ਦੀ ਐਂਟਰੀ ਹੋ ਚੁੱਕੀ ਹੈ ਜੀ ਮਾਰਕੀਟ ਦੀ। ਮੇਨ ਅੱਡਾ ਆ ਗਿਆ ਜੀ ਮੂਹਰੇ, ਤੁਸੀਂ ਦੇਖ ਲਿਓ ਆਪ ਹੀ। ਤੇ ਪਿੰਡ ਇੱਧਰ ਸੱਜੇ ਹੱਥ ਨੂੰ ਸੜਕ ਜਾਂਦੀ ਹੈ ਜੀ। ਆਪਾਂ ਪਿੰਡ ਦੇ ਵਿੱਚ ਨਹੀਂ ਵੜਨਾ, ਆਪਾਂ ਬਾਹਰੋਂ ਬਾਹਰ ਰਹਿਣਾ ਆ। ਤੇ ਤੁਹਾਨੂੰ ਦਿਖਾਲ ਦਈਏ ਨਾਲ ਨਾਲ ਮਾਰਕੀਟ ਦਿਖਾਲ ਦਈਏ ਤੇ ਆਪਾਂ ਤੁਹਾਨੂੰ ਬਾਹਰੋਂ ਬਾਹਰ ਹੀ ਰੋਡ ਦੇ ਉੱਪਰ ਹੀ ਜੋ ਤੁਹਾਨੂੰ ਦਿਖ ਰਿਹਾ ਬਸ ਆਪਾਂ ਉਹੀ ਚੀਜ਼ ਦਿਖਾ ਰਹੇ ਹਾਂ ਤੇ ਆਲਰੇਡੀ। ਤੇ ਬਾਕੀ ਅਸੀਂ ਪਿੰਡਾਂ ਵਿੱਚ ਨੂੰ ਨਹੀਂ ਜਾਣਾ ਹੈਗਾ ਫਿਲਹਾਲ, ਤੇ ਫਿਰ ਕਦੇ ਮੌਕਾ ਮਿਲਿਆ ਤਾਂ ਤੂੰ ਜ਼ਰੂਰ ਪਿੰਡ ਵੀ ਦਿਖਾ ਦਾਂਗੇ। ਇੱਕ ਇੱਥੋਂ ਇੱਕ ਇੱਥੋਂ ਇੱਕ ਸੱਜੇ ਹੱਥ ਨੂੰ ਜਾਂਦਾ ਜੀ ਗੇਟ ਪਿੰਡ ਚੱਗਰਾਂ ਦਾ। ਇੱਥੋਂ ਗਾਹਾਂ ਪਿੰਡਾਂ ਨੂੰ ਹੋਰ ਵੀ ਲਿੰਕ ਸੜਕਾਂ ਨਿਕਲਦੀਆਂ ਆ ਤੇ ਮਹਿਤਪੁਰ ਚੱਗਰਾਂ ਗਾਹਾਂ ਹੋਰ ਵੀ ਦੂਸਰੇ ਹੋਰ ਪਿੰਡ ਕਈ ਪੈਂਦੇ ਆ ਜੀ। ਤੇ ਉੱਧਰ ਨੂੰ ਸੜਕਾਂ ਜਿਹੜੀ ਗਾਹਾਂ ਤੋਂ ਗਾਹਾਂ ਲਿੰਕ ਸੜਕਾਂ ਜਿਹੜੀਆਂ ਨਿਕਲਦੀਆਂ ਆ। ਖੱਬੇ ਹੱਥ ਅਕੈਡਮੀ, ਇਹ ਕਿਹੜਾ ਜੀ ਅਕੈਡਮੀ ਆ ਕੋਈ ਬਣੀ, ਉਹ ਸਕੂਲ ਪਬਲਿਕ ਆ, ਅਕੈਡਮੀ ਸਕੂਲ ਪਬਲਿਕ ਪਤਾ ਨਹੀਂ ਕਿਹੜਾ ਆ ਜੀ। ਤੇ ਅੱਗੇ ਆ ਗਿਆ ਜੀ ਰਿਆਤ ਕਾਲਜ। ਤੁਸੀਂ ਸੁਣਿਆ ਹੋਣਾ ਹੁਸ਼ਿਆਰਪੁਰ ਦਾ ਜਿਹੜਾ ਬਹੁਤ ਫੇਮਸ ਅਤੇ ਬਹੁਤ ਵਧੀਆ ਜਿਹੜਾ ਕਾਲਜ ਆ। ਇੱਥੇ ਕਾਫੀ ਯਾਦਾਂ ਕਈਆਂ ਦੀਆਂ ਜੁੜੀਆਂ ਹੋਈਆਂ। ਤੇ ਆ ਫਿਲਹਾਲ ਪੁਲੀ ਪੈਂਦੀ ਆ, ਚੋਅ ਪੈਂਦਾ ਜਿਹੜੇ ਜਿਹੜਾ ਇਹਦੇ ਥੱਲੇ ਜਿਹੜਾ ਹੈ ਨਾ ਪੁਲ ਆ, ਆਹ ਪੁਲ ਦੇ ਥੱਲੇ ਚੋਅ ਬਹੁਤ ਵਗਦਾ ਹੁੰਦਾ ਜਦੋਂ ਹੜ੍ਹ ਆਉਂਦੇ ਆ, ਐਨ ਟੱਚ ਕਰਕੇ ਪਾਣੀ ਨਿਕਲਦਾ ਹੁੰਦਾ ਕਹਿੰਦੇ, ਬਹੁਤ ਯਾਨੀ ਕਿ ਪਾਣੀ ਆਇਆ ਹੁੰਦਾ ਉਹਨਾਂ ਦਿਨਾਂ ਦੇ ਵਿੱਚ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਲੰਘ ਜਾਓ, ਲੰਘ ਜਾਓ। ਤੇ ਅੱਛਾ ਜੀ, ਲਓ ਜੀ, ਰਿਆਤ ਕਾਲਜ, ਰਿਆਤ ਕਾਲਜ ਦੀ ਐਂਟਰੀ ਹੋ ਚੁੱਕੀ ਆ। ਦੇਖੋ ਇੱਥੋਂ ਖੱਬੇ ਹੱਥ ਤੁਸੀਂ ਦੇਖਿਆ ਗੇਟ ਉੱਤੇ ਗਾਹਾਂ ਬਿਲਡਿੰਗ ਰਿਆਤ ਕਾਲਜ ਦੀ। ਇਸ ਤੋਂ ਅੱਗੇ ਜਿਹੜਾ ਟੋਲ ਪਲਾਜ਼ਾ ਪੈਂਦਾ ਸੀ ਹੁਸ਼ਿਆਰਪੁਰ ਦਾ, ਜੋ ਕਿ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਉਹ ਟੋਲ ਪਲਾਜ਼ਾ ਚੱਕ ਹੋ ਗਿਆ ਆ। ਡੇਟ ਉਹਦੀ ਲੰਘੀ ਹੋ ਸੀਗੀ ਤੇ ਪਰ ਉਹ ਫਿਰ ਵੀ ਚਲਾਈ ਜਾ ਰਹੇ ਸੀ। ਚਲੋ ਜੋ ਹੋ ਰਿਹਾ ਵਧੀਆ ਹੋ ਰਿਹਾ, ਠੀਕ ਹੋ ਰਿਹਾ। ਲਓ ਜੀ, ਇੱਥੋਂ ਇੱਕ ਹੁਣ ਇੱਕ ਪੁਲ ਬਣਨ ਜਾ ਰਿਹਾ ਜੀ। ਸਾਡਾ ਇੱਕ ਹੁਸ਼ਿਆਰਪੁਰ ਰੋਡ ਐਸਾ ਸੀਗਾ ਵੀ ਜਿੱਥੇ ਪੁਲ ਨਹੀਂ ਸੀਗਾ ਕੋਈ ਵੀ, ਹੁਣ ਇਸ ਰੋਡ ਦੇ ਉੱਪਰ ਵੀ ਪੁਲ ਬਣਨ ਜਾ ਰਿਹਾ ਜੀ। ਲਓ ਜੀ, ਐਚ ਪੀ ਪੰਪ ਖੱਬੇ ਹੱਥ ਤੁਸੀਂ ਦੇਖਿਆ ਤੇ ਉਹ ਗਾਹਾਂ ਤੁਹਾਨੂੰ ਦਿਖਾਉਣਾ, ਉੱਥੋਂ ਉੱਪਰ ਜੀ ਮੈਨੂੰ ਲੱਗਦਾ ਪੁਲ ਕਰੋਸ ਹੋਣਾ ਇਸ ਰੋਡ ਦੇ ਉੱਪਰ ਜੀ।
ਵਾਹਿਗੁਰੂ। ਆ ਤੁਸੀਂ ਦੇਖ ਸਕਦੇ ਹੋ, ਫਿਲਹਾਲ ਜਿਹੜਾ ਟੋਲ ਪਲਾਜ਼ਾ ਜਿੱਥੇ ਹੁੰਦਾ ਸੀ ਨਾ, ਆਪਾਂ ਉੱਥੇ ਕੁ ਪਹੁੰਚ ਗਏ ਹਾਂ। ਪਰਚੀ ਹੁੰਦੀ ਸੀਗੀ ਜੀ, ਸੌ ਕੁ ਰੁਪਈਆ ਪਰਚੀ ਹੁੰਦੀ ਸੀਗੀ ਗੱਡੀ ਦੀ ਭਰਾਵੋ। ਇਹ ਵੀ ਇੱਕ ਤਰ੍ਹਾਂ ਦਾ ਬਹੁਤ ਜੇਬ 'ਚ ਭਾਰੀ, ਮਤਲਬ ਆਮ ਬੰਦੇ ਦੇ ਵੱਸ ਦੀ ਗੱਲ ਤੋਂ ਬਾਹਰ ਸੀਗਾ ਕੰਮ। ਤੇ ਲੋ ਜੀ, ਆਹ ਸੀਗਾ, ਇੱਥੇ ਸੀਗਾ ਜਿਹੜਾ ਆ ਟੋਲ ਪਲਾਜ਼ਾ, ਆਹ ਜਗ੍ਹਾ ਆ ਗਈ ਉਹਦੀ ਟੋਲ ਪਲਾਜ਼ੇ ਦੀ। ਠੀਕ ਹੈ ਜੀ, ਹੁਣ ਫਿਲਹਾਲ ਨਹੀਂ ਹੈਗਾ ਇੱਥੇ, ਸਾਰਾ ਪੱਧਰਾ ਹੈ, ਤੁਸੀਂ ਦੇਖ ਦੇਖ ਸਕਦੇ ਆ। ਇਸ ਜਗ੍ਹਾ ਤੇ ਹੁੰਦਾ ਸੀਗਾ ਟੋਲ ਪਲਾਜ਼ਾ, ਇਹ ਸਾਰਾ ਪੱਧਰਾ ਹੋ ਗਿਆ। ਲਓ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਰੋਡ ਹੁਸ਼ਿਆਰਪੁਰ ਜਿਹੜਾ ਗੜ੍ਹਸ਼ੰਕਰ ਤੋਂ ਹੁਸ਼ਿਆਰਪੁਰ ਰੋਡ ਹੈ ਜੀ। ਠੀਕ ਹੈ ਜੀ, ਇੱਧਰ ਸੱਜੇ ਹੱਥ ਨੂੰ ਗੇਟ ਹੈ ਜੀ ਨੰਗਲ ਸ਼ਹੀਦਾਂ ਦਾ, ਤੇ ਉਹਦੇ ਮੋਹਰ ਜੀ ਪੁਲ ਬਣਨ ਜਾ ਰਿਹਾ ਜੀ ਆਹ ਸੜਕ ਦੇ ਉੱਪਰ ਜੀ। ਇੱਥੋਂ ਇੱਥੋਂ ਜਿਹੜਾ ਪੁਲ ਕ੍ਰੋਸ ਹੋਣਾ ਆ, ਜਿਹੜਾ ਕਿ ਸਾਡੇ ਹੁਸ਼ਿਆਰਪੁਰ ਰੋਡ ਇੱਕ ਐਸਾ ਸੀਗਾ ਜਿਹਦੇ ਉੱਪਰ ਪੁਲ ਨਹੀਂ ਸੀਗਾ, ਪਰ ਹੁਣ ਉੱਥੇ ਵੀ ਪੁਲ ਬਣਨ ਜਾ ਰਿਹਾ। ਸੋ ਇੱਥੋਂ ਵੀ ਟ੍ਰੈਫਿਕ ਜਿਹੜਾ ਕਾਫੀ ਜਿਹੜਾ ਉਹ ਹੋ ਜਾਣਾ ਜੀ, ਕਾਫੀ ਫਰਕ ਪੈ ਜਾਣਾ ਟ੍ਰੈਫਿਕ ਨੂੰ। ਹੁਸ਼ਿਆਰਪੁਰ ਤੋਂ ਬਾਹਰੋਂ ਬਾਹਰ ਜਿਹੜਾ ਇਹ ਨਿਕਲਣਾ ਰੋਡ, ਤੋਂ ਪਤਾ ਨਹੀਂ ਕਿੱਧਰੋਂ ਕਿੱਧਰ ਨੂੰ ਕੀ ਹਿਸਾਬ ਕਿਤਾਬ ਇਹਦਾ ਬਣੇ ਦੇ ਬਾਅਦ ਨੂੰ ਪਤਾ ਲੱਗਣਾ। ਲਓ ਜੀ, ਤੇ ਗਾਹਾਂ ਆ ਗਿਆ ਜੀ ਆਪਣਾ ਆਈ ਬੀ ਵਾਈ ਜਿਹੜਾ ਹੁੰਦਾ ਸੀਗਾ ਹੋਸਪਿਟਲ, ਤੇ ਹੁਣ ਤਾਂ ਇਹਦਾ ਨਾਮ ਚੇਂਜ ਹੋ ਗਿਆ, ਲਿਬਾਸ ਕੁਛ ਇੱਦਾਂ ਦਾ ਨਾਮ ਰੱਖ ਦਿੱਤਾ ਗਿਆ ਆ। ਕੈਂਪ ਹੋਸਪਿਟਲ, ਜਿਹੜਾ ਸਾਡੇ ਇਹ ਕ੍ਰਿਸਚਨ ਭਾਈਚਾਰੇ ਚੋਂ ਜਿਹੜਾ ਇੱਥੇ ਹੋਸਪਿਟਲ ਬਣਿਆ ਹੋਇਆ ਹੈ ਜੀ। ਤੇ ਆ ਲਓ ਜੀ, ਇੱਧਰ ਖੱਬੇ ਹੱਥ ਜਿਹੜਾ ਕ੍ਰਿਸਚਨ ਦਾ ਆ ਹੋਸਪਿਟਲ, ਤੇ ਸੱਜੇ ਹੱਥ ਜਿਹੜਾ ਉਹ ਹੈਗਾ ਜੀ ਆਈ ਵੀ ਵਾਈ ਲਿਬਾਸ, ਜਿਹੜਾ ਨਵੇਂ ਨਾਮ ਜਿਹੜਾ ਰੱਖਿਆ ਗਿਆ ਜੀ। ਲਓ ਜੀ, ਕੈਂਪ ਅਸੀਂ ਪਹੁੰਚ ਚੁੱਕੇ ਹਾਂ। ਕੈਂਪ ਦੀ ਮਾਰਕੀਟ ਤੁਸੀਂ ਆਪ ਹੀ ਦੇਖ ਲਿਓ। ਤੇ ਗਾਹਾਂ ਇੱਕ ਜਗ੍ਹਾ ਆਉਣੀ ਹੈ ਜੀ, ਧਾਰਮਿਕ ਅਸਥਾਨ, ਜੋ ਕਿ ਬਹੁਤ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਨਮਸਕਾਰ ਕਰਨ ਲਈ ਆਉਂਦੀਆਂ, ਕਾਫੀ ਸ਼ਰਧਾ ਭਾਵਨਾ ਰੱਖਦੀਆਂ ਇਸ ਜਗ੍ਹਾ ਨੂੰ। ਕੈਂਪ ਬੋਲ ਦਿੰਦੇ ਆ ਜੀ, ਕੂਪ ਸ਼ਾਹ, ਸ਼ਾਹ ਕੂਪ ਵੀ ਕੋਈ ਬੋਲ ਦਿੰਦਾ, ਕਈ ਕੂਪ ਸ਼ਾਹ ਵੀ ਬੋਲ ਦਿੰਦੇ ਆ। ਸੋ ਇਹ ਜਗ੍ਹਾ ਜੀ ਪੀਰਾਂ ਦੀ ਤੇ ਧਾਰਮਿਕ ਅਸਥਾਨ ਆ ਜੀ, ਤੇ ਕਾਫੀ ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ ਚੱਲ ਕੇ। ਤੇ ਤੁਹਾਨੂੰ ਦਿਖਾਉਣਾ ਇੱਥੋਂ ਹੁਣ ਤੁਸੀਂ ਦੇਖਿਓ ਮੂਹਰੇ ਖੱਬੇ ਹੱਥ ਆ ਜੀ, ਠੀਕ ਹੈ ਜੀ, ਆ ਗਈ ਆ ਜੀ ਜਗ੍ਹਾ। ਖੱਬੇ ਹੱਥ ਆ ਤੁਸੀਂ ਦਰਖਤ ਦੇਖ ਰਹੇ ਆ, ਸੰਘਣਾ ਟਾਹਲੀ ਆ ਮੇਰੇ ਖਿਆਲ ਨਾਲ ਨਾ। ਆਹ ਦੇਖੋ ਇੱਥੋਂ ਜਗ੍ਹਾ ਆ ਦੇ ਖੱਬੇ ਹੱਥ ਇਹ ਆ ਜੀ ਜਗ੍ਹਾ। ਤੇ ਇੱਥੇ ਵੀ ਮੈਨੂੰ ਲੱਗਦਾ ਮੇਲਾ ਮੂਲਾ ਲੱਗਦਾ ਹਨਾ। ਤੇ ਚਲੋ ਆਪਾਂ ਹੁਣ ਪਹੁੰਚ ਚੁੱਕੇ ਆ ਜੀ ਗਾਹਾਂ ਬਾਈਪਾਸ ਹੁਸ਼ਿਆਰਪੁਰ ਦੇ ਨੇੜੇ। ਬਾਈਪਾਸ ਹੁਸ਼ਿਆਰਪੁਰ ਦੇ ਨੇੜੇ ਆਪਾਂ ਜਿਹੜੇ ਆ ਪਹੁੰਚ ਚੱਲੇ ਆ। ਠੀਕ ਹੈ ਜੀ। ਲਓ ਜੀ, ਹੁਸ਼ਿਆਰਪੁਰ ਦੀ ਐਂਟਰੀ ਆਪਾਂ ਕਰਨ ਜਾ ਰਹੇ ਹਾਂ। ਸ਼ਹਿਰ ਆਪਣਾ ਇੱਥੋਂ ਸ਼ੁਰੂ ਹੋ ਹੋ ਚੱਲਾ ਜੀ, ਬਾਈਪਾਸ ਹੈ ਜੀ ਇਹ। ਠੀਕ ਹੈ ਜੀ। ਤੇ ਆ ਆ ਜੀ ਹੁਸ਼ਿਆਰਪੁਰ ਦਾ ਬਾਈਪਾਸ ਹੈ। ਇੱਥੋਂ ਖੱਬੇ ਹੱਥ ਨੂੰ ਜਿਹੜਾ ਉੱਪਰ ਉੱਪਰ ਬਾਈਪਾਸ ਬਾਹਰੋਂ ਬਾਹਰ ਜਲੰਧਰ ਨੂੰ ਨਿਕਲਦਾ ਹੈ, ਮੁੜ ਕੇ ਫੇਰ ਉੱਥੋਂ ਗਾਹਾਂ ਜਾ ਕੇ ਸੱਜੇ ਨੂੰ ਹੋ ਕੇ ਆਉਂਗੇ ਤਾਂ ਤੁਸੀਂ ਬਾਹਰੋਂ ਹੁਸ਼ਿਆਰਪੁਰ ਨੂੰ ਆ ਜਾਣਾ ਬੱਸ ਅੱਡੇ ਵੱਲ ਨੂੰ। ਠੀਕ ਹੈ ਜੀ। ਆਹ ਆ ਜਿਹੜੀਆਂ ਤੁਸੀਂ ਦੇਖ ਰਹੇ ਆ ਇੱਥੇ ਬਾਈਪਾਸ ਤੇ ਰੌਲਾ ਜਿਹਾ ਪਿੱਛੇ ਜੇ ਪਿਆ ਸੀਗਾ, ਜਿਹੜੀਆਂ ਕਿ ਦੁਕਾਨਾਂ ਇੱਥੋਂ ਹਨਾ ਪ੍ਰਵਾਸੀ ਜਿਹੜੇ ਭਰਾਵਾਂ ਦੀ ਦੁਕਾਨਾਂ ਇੱਥੋਂ ਚੱਕੀਆਂ ਗਈਆਂ ਸੀਗੀਆਂ, ਕਿਉਂਕਿ ਉਸ ਟਾਈਮ ਉਸ ਵੇਲੇ ਰੌਲਾ ਸੀਗਾ। ਇੱਥੇ ਹੁਣ ਪੰਜਾਬੀ ਬੈਠੇ ਆ ਜੀ ਸਾਰੇ, ਜਿੰਨੀਆਂ ਵੀ ਆ ਤੁਹਾਨੂੰ ਦਿਸ ਰਹੀਆਂ ਆ ਰੇਹੜੀਆਂ ਵਗੈਰਾ ਜਾਂ ਜਿੰਨੇ ਵੀ ਆ ਸਟਾਲ ਜਿਹੇ ਲੱਗੇ ਹੋਏ ਆ। ਠੀਕ ਆ ਜੀ, ਇੱਥੇ ਤੁਹਾਨੂੰ ਪੰਜਾਬੀ ਦਿਸਣਗੇ ਹੁਣ। ਤੇ ਲਓ ਜੀ, ਗਾਹਾਂ ਆ ਗਿਆ ਜੀ ਇੰਡੀਅਨ ਆਇਲ ਦਾ ਪੰਪ। ਗਾਹਾਂ ਉਤੋਂ ਗਾਹਾਂ ਜਿਹੜਾ ਆ ਇੱਕ ਊਨੇ ਰੋਡ ਵੱਲ ਨੂੰ ਨਿਕਲਦੀ ਆ ਸੜਕ। ਤੇ M L A, M P, M P ਜਿਹੜੇ ਆ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿਹੜੇ ਆ ਇਹ ਡਾਕਟਰ ਰਾਜ ਕੁਮਾਰ ਜੀ ਚੱਬੇਵਾਲ, ਇਹ ਉਧਰ ਨੂੰ ਜਿਹੜਾ ਇਹਨਾਂ ਦਾ ਘਰ ਪੈ ਜਾਂਦਾ ਜੀ, ਕੋਠੀ ਕਹਿ ਲਈਏ। ਆਹ ਨਾਲ ਲਿਖਿਓ ਤੁਸੀਂ, ਆਹ ਦੇਖੋ ਬੋਰਡ ਲੱਗੇ ਹੋਏ ਆ, ਡਾਕ ਡਾਕਟਰ ਰਾਜ ਕੁਮਾਰ ਮੈਂਬਰ ਪਾਰਲੀਮੈਂਟ। ਠੀਕ ਹੈ ਜੀ, ਇਹ ਰੋਡ ਜਾਂਦਾ ਜੀ ਇੱਧਰ ਨੂੰ ਇਹਨਾਂ ਦੇ ਇੱਥੋਂ। ਤੇ ਛੋਟੀ ਜਿਹੀ ਪੁਲੀ ਆ ਗਈ ਅੱਗੇ, ਇੱਥੋਂ ਵੀ ਪਾਣੀ ਪੂਣੀ ਨਿਕਲਦਾ, ਕਾਫੀ ਕ੍ਰੋਸ ਹੁੰਦਾ ਆ। ਠੀਕ ਹੈ ਜੀ, ਐਂਟਰੀ ਆਪਣੀ ਹੁਸ਼ਿਆਰਪੁਰ ਦੀ ਸ਼ੁਰੂ ਹੋ ਚੁੱਕੀ ਆ। ਠੀਕ ਆ ਬਾਈਓ। ਲਓ ਜੀ, ਤੁਸੀਂ ਹੁਣ ਚੈੱਕ ਕਰ ਲਿਓ। ਤੇ ਕੈਮਰਾ ਹੁਣ ਮਾੜਾ ਮਾੜਾ ਮੈਨੂੰ ਲੱਗਦਾ ਹਿਲਦਾ ਹਨਾ ਸਰ, ਇਹਦਾ ਕੀ ਹੱਲ ਕਰੀਏ? ਲਓ ਜੀ, ਕਰੋ ਚੈੱਕ ਆਪਣਾ ਹੁਸ਼ਿਆਰਪੁਰ।
ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਕਿਉਂਕਿ ਵੀਡੀਓ ਆਪਾਂ ਲੰਮੀਆਂ ਨਹੀਂ ਕਰਨੀਆਂ, ਜਿਹੜੀਆਂ ਜ਼ਿਆਦਾ ਲੰਮੀਆਂ ਹੋ ਜਾਂਦੀਆਂ ਫਿਰ ਔਖਾ ਹੋ ਜਾਂਦਾ ਸੋ ਦੇਖਣ ਸੁਣਨ ਵਾਲੇ ਨੂੰ ਵੀ, ਕਾਫੀ ਲੰਬਾ ਬੋਰਿੰਗ ਜਿਹਾ ਨਾ ਕੰਮ ਹੋ ਜਾਵੇ, ਇਸ ਕਰਕੇ ਆਪਾਂ ਛੋਟੀ ਛੋਟੀਆਂ ਬਣਾ ਰਹੇ ਹਾਂ। ਸੋ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਉਹਦੇ ਵਿੱਚ ਆਪਾਂ ਦਿਖਾਵਾਂਗੇ ਹੁਸ਼ਿਆਰਪੁਰ।